ਦੇਖੋ, ਨੈਸ਼ਨਲ ਪਾਰਟੀਆਂ ਨੇ ਹੁਣੀ ਕਿਸਾਨ ਧਰਨਾ ਦੇ ਰਹੇ ਸੀ, ਜਾਣਾ ਚਾਹੁੰਦੇ ਸੀ ਦਿੱਲੀ, ਬਾਰਡਰ ਸੀਲ ਕਰਤੇ। ਬੀਜੇਪੀ ਸੈਂਟਰ ਦੀ ਸਰਕਾਰ ਸੀ, ਝਾੜੂ ਵਾਲਿਆਂ ਦੀ ਪੰਜਾਬ ਸੀ, ਦੋਨੋਂ ਰਲ ਕੇ ਬਾਰਡਰ ਸੀਲ ਕਰਤੇ, ਤੁਹਾਨੂੰ ਜਾਣ ਨਹੀਂ ਦਿੱਤਾ। ਤੁਸੀਂ ਵੀ ਬਾਰਡਰ ਸੀਲ ਕਰ ਦਿਓ, ਪਹਿਲੀ ਜੂਨ ਨੂੰ ਬਾਰਡਰ ਸੀਲ ਕਰ ਦਿਓ ਕਿ ਵੋਟਾਂ ਪੰਜਾਬੀਆਂ ਦੀ ਇਕੱਲੇ ਪੰਜਾਬ ਦੀ ਪਾਰਟੀ ਨੂੰ ਪਾਉਗੀ, ਦਿੱਲੀ ਵਾਲੇ ਕਿਸੇ ਨੂੰ ਨਹੀਂ ਵੋਟ ਪਾਉਣੀ। ਨਾਲੇ ਤੁਸੀਂ ਕੱਲ ਆ ਵੀ ਯਾਦ ਰੱਖਿਓ, ਪਹਿਲੀ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ ਸੀ। ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਚਾਲੀ ਸਾਲ ਪਹਿਲੇ, ਐਸੀ ਪਹਿਲੇ ਜੂਨ ਨੂੰ। ਹਲੇ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਿਆ, ਹਲੇ ਤੱਕ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਹੋਇਆ, ਉਹਦਾ ਇਨਸਾਫ ਨਹੀਂ ਮਿਲਿਆ। ਫਿਰ ਜਿਹੜੇ ਕੌਮ ਹੁਣ ਭੁੱਲ ਜਾਂਦੀ ਹੈ, ਜਿਹੜੇ ਲੋਕ ਭੁੱਲ ਜਾਂਦੇ ਆ ਕਿ ਸਾਡੇ ਨਾਲ ਐਡਾ ਵੱਡਾ ਸਾਡੇ ਤੇ ਹਮਲਾ ਹੋਇਆ ਹੋ ਗਿਆ, ਫਿਰ ਵੀ ਆਪਾਂ ਕਾਂਗਰਸ ਨੂੰ ਵੋਟ ਪਾਵਾਂਗੇ। ਇਸ ਕਰਕੇ ਮੈਂ ਆਹੀ ਕਹਿਣਾ ਚਾਹਣਾ, ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਦੀ ਹੈ, ਸਰਬੱਤ ਦਾ ਭਲਾ ਸੋਚਦੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ, ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਪੰਜਾਬ ਨੂੰ ਤਰੱਕੀ ਤੇ ਲਿਜਾਣ ਵਾਲੀ ਪਾਰਟੀ ਹੈ। ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾਉਂਦੀਆਂ ਵੋਟਾਂ ਖਾਤਰ, ਅਸੀਂ ਸਾਰਿਆਂ ਨੂੰ ਜੋੜਦੇ ਹਾਂ, ਇਕੱਠੇ ਕਰਦੇ ਹਾਂ। ਸਾਨੂੰ ਪਤਾ ਹੈ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਤਾਂ ਰਹੂਗੀ ਤੇ ਸਾਰੇ ਭਰਾਵਾਂ ਵਾਂਗੂ ਰਹਿਣ। ਆ ਸੋਚ ਆਪਣੀ ਸਿੱਖ ਕੌਮ ਦੀ ਹੈ, ਆਪਣੀ ਕੌਮ ਸੈਕੂਲਰ ਸੋਚ ਦੀ ਕੌਮ ਹੈ, ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ। ਆਪਾਂ ਇੱਕ ਵਰਗ ਦੀ ਭਲੇ ਦੀ ਗੱਲ ਨਹੀਂ ਕਰਦੇ, ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਇਸ ਕਰਕੇ ਮੈਂ ਬੇਨਤੀ ਕਰਨਾ, ਐਨ ਕੇ ਸ਼ਰਮਾ ਜੀ ਦੇਖੋ ਜ਼ਮੀਨ ਨਾਲ ਜੁੜੇ ਹੋਏ ਬੰਦਾ ਹੈ, ਸਰਪੰਚੀ ਤੋਂ ਸ਼ੁਰੂ ਹੋਇਆ ਹੈ, ਸਰਕਾਰੀ ਸਕੂਲ ਪੜ੍ਹ ਕੇ ਤੇ ਪੌੜੀਆਂ ਪੌੜੀਆਂ ਚੜ੍ਹ ਕੇ। ਵੱਡੇ ਬਾਦਲ ਸਾਹਿਬ ਸੱਤਰ ਸਾਲ ਅਕਾਲੀ ਦਲ ਸੇਵਾ ਕੀਤੀ। ਵੱਡੇ ਬਾਦਲ ਸਾਹਿਬ ਨੇ ਵੀ ਸਭ ਤੋਂ ਪਹਿਲੇ ਬਾਦਲ ਪਿੰਡ ਦੇ ਸਰਪੰਚ ਬਣੇ, ਉਹਦੇ ਬਾਅਦ ਬਲਾਕ ਸੰਮਤੀ ਦਾ ਇਲੈਕਸ਼ਨ ਲੜੇ, ਫਿਰ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜ ਕੇ ਜਿੱਤੇ, ਚੇਅਰਮੈਨ ਬਣੇ, ਫਿਰ ਐਮਐਲਏ ਬਣੇ, ਐਮਪੀ, ਸਾਰੀਆਂ ਪੌੜੀਆਂ ਚੜ੍ਹੀਆਂ। ਇੱਥੇ ਲੋਕ ਹੈ ਜਿਹੜੇ ਮਿੰਟ ਚ ਉੱਤੇ ਜਾਣਾ ਚਾਹੁੰਦੇ ਆ। ਆ ਭਗਵੰਤ ਮਾਨ ਦੇਖ ਹੀ ਲਿਆ, ਸਿੱਧਾ ਮਜ਼ਾਕ ਕਰਦਾ ਕਰਦਾ ਆਪਣੇ ਸਾਰਿਆਂ ਦਾ ਮਜ਼ਾਕ ਕਰਦਾ ਉਹਨੇ। ਉਹ ਵੀ ਕਹਿੰਦਾ ਤੁਹਾਨੂੰ ਹਸਾਉਂਦਾ ਸੀ ਤੇ ਹੁਣ ਉਹ ਹੱਸ ਰਿਹਾ ਕਿ ਮੈਂ ਕਿਵੇਂ ਲੋਕਾਂ ਦਾ ਬੇਵਕੂਫ ਬਣਾ ਕੇ। ਹੁਣ ਪੰਜਾਬ ਦੀ ਜਨਤਾ ਰੋ ਰਹੀ ਹੈ, ਉਹ ਹੱਸ ਰਿਹਾ ਆਰਾਮ ਨਾਲ ਦਾਰੂ ਪੀ ਕੇ ਰਾਤ ਨੂੰ ਬੈਠਾ ਐ ਕਹਿ ਰਿਹਾ ਮੈਂ ਮੁੱਖ ਮੰਤਰੀ ਹਾਂ, ਫੜ ਲਓ ਜੋ ਕਰਨਾ ਤੁਸੀਂ ਹੁਣ। ਇਸ ਕਰਕੇ ਆਪਾਂ ਲੀਡਰ ਬਣਨੇ ਇੱਕ ਰਾਤ 'ਚ ਨਹੀਂ ਬਣਦੇ, ਪੰਜਾਹ ਪੰਜਾਹ ਸਾਲ ਲੱਗ ਜਾਂਦੇ ਆ, ਤਜਰਬਾ ਹੁੰਦਾ ਹੈ। ਸਰਕਾਰ ਚਲਾਉਣੀ ਐ ਨਹੀਂ ਹੈ ਕਿਸੇ ਨੂੰ ਗੱਡੀ ਫੜਾ ਦਿਓ ਤੇ ਜਿਹਨੂੰ ਜਿਹਨੂੰ ਬੱਚਾ ਜਮਾ ਕੇ ਕਾਰ ਫੜ ਕੇ ਚੱਲ ਪਾ, ਐਕਸੀਡੈਂਟ ਹੋਣਾ ਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਤਜਰਬੇ ਦੇਖੋ, ਕਿੰਨੇ ਸਾਲ ਦੇ ਤਜਰਬੇ ਹੈ। ਬਾਦਲ ਸਾਹਿਬ ਸੋਲਾਂ ਸਤਾਰਾਂ ਸਾਲ ਜੇਲ੍ਹ 'ਚ ਰਹੇ, ਕੋਈ ਦਸ ਸਾਲ ਰਹੇ। ਬਾਦਲ ਸਾਹਿਬ ਵੱਡਿਆਂ ਨੂੰ ਐਨਐਸਏ 'ਚ ਰੱਖਿਆ ਗਿਆ ਸੋਲਾਂ ਸਾਲ ਐਨਐਸਏ 'ਚ। ਬਾਦਲ ਸਾਹਿਬ ਨੇ ਨਹੀਂ ਕਿਹਾ, ਭੂੰਦੜ ਸਾਹਿਬ ਨੇ ਨਹੀਂ ਕਿਹਾ, ਬ੍ਰਹਮਪੁਰਾ ਸਾਹਿਬ ਨੇ ਨਹੀਂ ਕਿਹਾ ਕਿ ਸਾਨੂੰ ਛੱਡ ਦਿਓ। ਐਨਐਸਏ 'ਚ ਵੱਡੇ ਬਾਦਲ ਸਾਹਿਬ ਨੂੰ ਕੋਇੰਬਟੂਰ ਜੇਲ੍ਹ 'ਚ ਰੱਖਿਆ ਤਿੰਨ ਸਾਲ, ਜਬਲਪੁਰ ਜੇਲ੍ਹ 'ਚ ਰੱਖਿਆ ਤੇ ਅਸਾਮ ਦੀ ਜੇਲ੍ਹ 'ਚ ਰੱਖਿਆ ਦੋ ਦੋ ਸਾਲ। ਉਹ ਉਹਨਾਂ ਨੇ ਐ ਨਹੀਂ ਕਿਹਾ। ਮੈਨੂੰ ਯਾਦ ਹੈ ਜਦੋਂ ਮੇਰੀ ਭੈਣ ਦਾ ਵਿਆਹ ਸੀ, ਸਰਕਾਰ ਕਹਿੰਦੀ ਤੁਸੀਂ ਦਰਖਾਸਤ ਦੇ ਦਿਓ, ਪਰੋਲ ਲੈ ਲਓ। ਬਾਦਲ ਸਾਹਿਬ ਨੇ ਨਹੀਂ, ਮੈਂ ਨਹੀਂ ਦਰਖਾਸਤ ਦਿੰਦਾ। ਅਕਾਲੀ ਦਲ ਦੀ ਸੋਚ, ਅਸੀਂ ਜ਼ਮਾਨਤ ਮੰਗੀ ਨਹੀਂ ਕਿਤੇ, ਭਾਵੇਂ ਦਸ ਸਾਲ ਰੱਖੋ। ਤਾਈਓ ਆਪਾਂ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਆ। ਆਪਣੀ ਕੌਮ ਸ਼ਹੀਦਾਂ ਦੀ ਕੌਮ ਕਿਹਾ ਜਾਂਦਾ, ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦਾ ਜਾਂਦਾ।